ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਵੀਡੀਓ ਵੇਖਣ ਲਈ। ਅੱਜ ਦੀ ਆਪਣੀ ਵਿਜ਼ਿਟ ਪਿੰਡ ਲੋਹੁਕਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਬਾਈ ਹਰਦੀਪ ਸਿੰਘ ਹੁਣਾਂ ਦੇ ਫਾਰਮ ਤੇ ਪਹੁੰਚੇ ਹਾਂ। ਇੱਥੋਂ ਪੰਜ ਛੇ ਐਨੀਮਲ ਵਿਖਾਵਾਂਗੇ, ਪੰਜ ਮੱਝਾਂ ਸੂਈਆਂ ਸੋਈਆਂ, ਇੱਕ ਵੈੜ ਵਿਖਾਵਾਂਗੇ ਆਪਾਂ। ਫਰਜ਼ ਸਮਝ ਕੇ ਜੁੜੇ ਰਹੋ ਆਪਣਾ ਐਂਡ ਤੱਕ। ਆਪਣੀ ਨਰਖ ਪਰਖ ਤੁਹਾਡਾ ਜ਼ਰੂਰੀ ਕਰਿਆ ਕਰੋ। ਕਿਤੋਂ ਵੀ ਖਰੀਦ ਖਰੀਦਦਾਰੀ ਸੱਜਣੋਂ ਕਰਦੇ ਜੇ ਕਿਸੇ ਵੀ ਚੈਨਲ ਉੱਪਰੋਂ, ਦੋ ਟਾਈਮ ਚੋ ਕੇ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਆਓ ਕਰੀਏ ਗੱਲਬਾਤ ਤੇ ਪੁੱਛ ਕੇ ਕਿਵੇਂ ਦੇ ਰਹਿਣਗੇ ਭਾਅ ਪੱਤੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਜੀ?
ਵਧੀਆ, welcome ਜੀ ਤੁਹਾਨੂੰ। ਚੜ੍ਹਦੀ ਕਲਾ ਭਰਾ?
ਵਧੀਆ ਜੀ ਵਧੀਆ, ਕਿਰਪਾ ਭਾਈ। ਹੋਰ ਤੁਸੀਂ ਸੁਣਾਓ, ਠੀਕ ਠਾਕ?
ਸ਼ੁਕਰ ਹੈ ਜੀ। ਹਾਂ ਵਧੀਆ ਜੀ। ਵਪਾਰ ਲੈਣ ਦਾ ਕੀਤਾ ਨਾ?
ਹਾਂਜੀ ਹਾਂਜੀ, ਵਪਾਰ ਲੈਂਦਾ ਜੀ।
ਹਾਂ ਪਸ਼ੂ, ਹਾਂ ਹਾਂ, ਵੀਡੀਓ ਆਪਣੀ ਤੁਹਾਡੀ ਪਹਿਲੀ ਰਾਹੀਂ ਆਉਂਦੀ ਆ।
ਆਪਾਂ ਕਦੀ ਵੀਡੀਓ ਨਹੀਂ ਬਣਾਈ, ਪਹਿਲੀ ਵਾਰੀ ਵੀਡੀਓ ਲੱਗੇ ਆ ਪਾਉਣ। ਹਾਂਜੀ ਹਾਂਜੀ
ਉਂਝ ਤੁਹਾਡਾ ਇੰਸਟਾਗ੍ਰਾਮ ਤੇ ਪੇਜ ਆ Pannu dairy farm ਹਨਾ?
ਹਾਂਜੀ, Pannu dairy farm. ਹਾਂਜੀ,
ਵੈਸੇ ਤੁਸੀਂ ਆਪਣੀ ਆਪਣੇ ਪੇਜ ਤੇ ਹੀ ਪਾਉਂਦੇ ਜੇ?
ਪੇਜ ਤੇ ਪਾਈ ਦੀ ਆ ਨਾ ਤੁਹਾਡਾ।
ਹਾਂ
ਇੱਧਰ ਮੈਂ ਰੀਲਾਂ ਵੇਖਣ ਡਿਆ ਤੇ ਤੁਹਾਡਾ ਪੇਜ ਆਇਆ ਹੈ ਗਾੜੀ, ਤੇ ਮੈਂ ਕਿਹਾ ਲੱਗਦੇ ਭਾਈ ਹੁਣੀ ਆਪਣੇ ਏਰੀਏ ਦੇ ਆ, ਤੇ ਚਲੋ ਵੀਡੀਓ ਪਾਉਂਦੇ ਆ।
ਹਾਂ ਜੀ।
ਆਪਾਂ ਕਿਸੇ ਪੇਜ ਤੇ ਅਜੇ ਤੱਕ ਕਦੀ ਕੋਈ ਵੀਡੀਓ ਨਹੀਂ ਪਾਈ।
ਤੇ ਮਾਲ ਸਾਰਾ ਮਾਲਵੇ ਦਾ?
ਹਾਂਜੀ, ਮਾਲਵੇ ਦਾ ਹੀ ਮਾਲ ਆਪਣੇ ਤੋਂ। ਬਾਕੀ ਮਾਲ।
ਮਾਲ ਕਿੰਨੇ ਤੋਂ ਦੁੱਧ ਤੋਂ ਲੈ ਕੇ ਕਿੰਨੇ ਤੇ ਕਰਿਆ?
ਹਾਂਜੀ, ਕਪੈਸਿਟੀ ਆਪਣੇ ਤੋਂ ਭਾਈ ਇਸ ਟਾਈਮ ਪੰਦਰਾਂ ਪੰਦਰਾਂ ਲੀਟਰ ਵਾਲੀਆਂ ਮਈਆਂ ਇਸ ਟਾਈਮ ਚਵਾਈ ਕਰਕੇ ਦਵਾਂਗੇ, ਦੋ ਡੰਗ ਤਿੰਨ ਡੰਗ ਚੋਵੇ।
ਕਿੰਨੇ ਕੁ ਕੁਆਲਿਟੀ ਵਾਲੀਆਂ ਮੱਝਾਂ ਕਿ? ਠੀਕ ਆ।
ਬਾਕੀ ਮਈਆਂ ਜੇ ਤਾਜ਼ੀਆਂ ਸੂਈਆਂ, ਦੁੱਧ ਹੋਰ ਵੀ ਵੱਧ ਚਵਾਉਣਗੀਆਂ।
ਤੇ ਪਹਿਲਾਂ ਐਡਰੈਸ ਨੋਟ ਕਰ ਲਈਏ।
ਐਡਰੈਸ ਆਪਣਾ ਪਿੰਡ ਲੋਹਕਾ, ਤਹਿਸੀਲ ਪੱਟੀ, ਜ਼ਿਲ੍ਹਾ Tarn Taran।
ਹਾਂ, Mobile number?
Mobile number daddy ਦਾ ਅਠਾਨਵੇਂ ਪੰਜ ਬਵੰਜਾ ਪਚਾਨਵੇਂ ਚਾਰ ਤਰਤਾਲੀ।
ਠੀਕ ਆ। ਇਹ ਮੈਂ ਵੱਡੀ ਤੋਂ ਜੈਡ ਬਲੈਕ ਤੋਂ ਕਰੀਏ ਚਾਲੂ ਹਨਾ।
ਹਾਂਜੀ
ਤੇ ਸੂਈ ਨੂੰ ਬਾਈ ਕਿੰਨਾ ਟਾਈਮ ਹੋ ਗਿਆ ਉਹ ਪੱਕਾ?
ਭਾਈ, ਇਹ ਸੂਈ ਇਹਨੂੰ ਅੱਜ ਦੂਜੇ ਸੂਆ ਸੂਇਆ ਵਾ, ਇਹਨੂੰ ਅੱਜ ਸੂਈ ਨੂੰ ਚਾਰ ਦਿਨ ਹੋ ਗਏ ਆ।
ਹੂੰ, ਚਾਰ ਪੰਜ ਦਿਨ ਹੋ ਗਏ ਹਨਾ।
ਹਾਂ ਹਾਂਜੀ
ਤੇ ਕਿੰਨਾ ਦੁੱਧ ਹੋਊਗਾ ਭਾਂਡੇ 'ਚ?
ਭਾਜੀ, ਇਸ ਟਾਈਮ ਇਹਦੇ ਥੱਲੇ ਚੌਦਾਂ ਲੀਟਰ ਪੱਕਾ ਤਿਆਰ ਹੋਊਗਾ ਨੈਟ ਵਾਲਾ ਦੁੱਧ, ਭਾਵੇਂ ਕੋਈ ਵੀਰ ਦੋ ਡੰਗ ਚ ਹੋਵੇ, ਭਾਵੇਂ ਤਿੰਨ ਡੰਗ ਚ ਹੋਵੇ।
ਚੌਦਾਂ ਕਿਲੋ। ਵਾਹ, ਕਿਆ ਬਾਤ ਹੈ। ਕੱਦ ਬੜਾ ਵੱਡਾ ਹਨਾ ਝੋਟੀ ਦਾ।
ਹਾਂਜੀ
ਮਾਲਵੇ ਦੀ ਸੱਜਣੋ ਝੋਟੀ ਹੈ, ਪੂਰੇ ਕੋਕਾ ਪੀਸ ਜਿਹਨੂੰ ਕਹਿੰਦੇ ਹਨਾ। ਤੋਰਾ ਤਾਰਾ ਤੁਸੀਂ ਆਪ ਚੈੱਕ ਕਰ ਸਕਦੇ ਜੇ। ਬਾਕੀ ਚੰਗੀ ਆਰਡਰ ਕੁਆਲਿਟੀ ਤਿਆਰ ਕੀਤੀ ਮੈਂ ਨੇ। ਚੌਦਾਂ ਲੀਟਰ ਭਾਂਡੇ 'ਚ ਕਹਿਣ ਵਾਲੀ ਗੱਲ ਨਹੀਂ ਆ। ਤੇ ਜਿਹੜਾ ਮੌਕੇ ਦਾ ਦੁੱਧ ਉਹ ਕਿਹਾ ਬਾਈ ਨੇ। ਲਓ ਜੀ, ਬਹੁਤ ਸੋਹਣੀ ਆ ਝੋਟੀ ਸੱਜਣੋ। ਤੇ ਇਹਦੀ ਬਾਈ ਜੀ ਕੀਮਤ
ਕੀਮਤ ਭਾਜੀ ਆਪਾਂ ਸਾਰੀਆਂ ਮਈਆਂ ਦਾ ਪਹਿਲੀ ਵਾਰੀ ਵੀਡੀਓ ਪਾਉਣੀ ਆ, ਮੁੱਲ ਆਪਾਂ ਜਾਇਜ਼ ਜਾਇਜ਼ ਕਰਨੇ ਆ ਤੇ ਵੀਡੀਓ ਫੋਨ ਤੇ ਕਰਾਂਗੇ ਸਾਰੇ ਰੇਟ ਤੇ।
ਜਾਇਜ਼ ਹੀ? ਹਾਂ ਨਹੀਂ, ਜਾਇਜ਼ ਕਰ ਦੋ, ਕਰ ਦੋ ਵੀਡੀਓ ਜੀ ਕਰ ਦੋ।
ਹਾਂਜੀ, ਮੈਂ ਨਾ ਆਪਾਂ ਫੋਨ ਤੇ ਕਰਾਂਗੇ, ਪਹਿਲੀ ਵਾਰੀ ਮਾਣ ਤਾਣ ਕਰਾਂਗੇ।
ਅੱਛਾ,
ਮੁੱਲ ਤੇ ਦਾ ਭਾਵੇਂ ਜਿੱਦਾਂ ਮਰਜ਼ੀ ਮੰਗੀ ਜਾਈਏ ਲੋਕਾਂ ਕੋ, ਭਾਵੇਂ ਦੋ ਤੀਹ ਮੰਗੀ ਜਾਈਏ, ਦੋ ਦਸ ਦੀ ਝੋਟੀ ਦਵਾਂਗੇ।
ਦੋ ਲੱਖ ਦਸ ਹਜ਼ਾਰ ਦੀ।
ਹਾਂਜੀ, ਤੇ ਦੁੱਧ ਸਤਾਰਾਂ ਲੀਟਰ ਦੀ ਝੋਟੀ ਦੀ ਗਾਰੰਟੀ, ਇਸ ਟਾਈਮ ਆਪਾਂ ਚੌਦਾਂ ਲੀਟਰ ਚਵਾ ਕੇ ਦਵਾਂਗੇ।
ਹਾਂ।
ਬਾਕੀ ਨੈਚੁਰਲ ਵੀਡੀਓ ਬਣਾਈਆਂ ਆਪਾਂ, ਸਾਢੇ ਪੰਜ ਵਜੇ ਦੀ ਟਾਈਮ ਹੋਇਆ ਵਾ ਚਵਾਈ ਦਾ, ਸਵੇਰ ਸਾਢੇ ਪੰਜ ਸਵੇਰ ਦੀ ਚਵਾਈ ਆ ਤੇ ਸਾਢੇ ਪੰਜ ਹੀ ਸ਼ਾਮਾਂ ਦੀ ਆ।
ਹੂੰ। ਓਕੇ, ਤੇ ਪਿਆਰ ਮੁਹੱਬਤ ਕਰਕੇ ਦੋ ਦੀ ਦੇ ਦੇਗੇ।
ਦੇ ਦਾਂਗੇ ਭਾਜੀ, ਮਾਨਤਾਨ ਤੁਹਾਡਾ ਫੁੱਲ ਕਰਾਂਗੇ।
ਠੀਕ ਹੈ ਜੀ। ਇਹ ਵੀ ਤਾਜੀ ਸੂਈ ਆ।
ਇਹ ਵੀ ਤਾਜੀ ਸੂਈ ਆ ਜੀ।
ਇਹਦਾ ਬੱਚਾ
ਇਹਦੀ ਕੱਟੀ ਆ ਪਿੱਛੇ, ਇਹਨੂੰ ਸੂਈ ਨੂੰ ਅੱਜ ਛੇ ਦਿਨ ਹੋ ਗਏ ਆ ਜੀ।
ਕਿਹੜੀ ਬੱਚਾ ਇਹਦਾ?
ਇਹਦੀ ਕੱਟੀ ਆ ਜੀ।
ਆ ਜਿਹੜੀ ਹਨਾ, ਆ ਬੱਚਾ ਇਹਦਾ ਆ ਗਿੱਲੇ ਹੋ ਗਏ ਹਨਾ।
ਹਾਂਜੀ, ਆਹ ਕੱਟੀ ਆ ਜੀ। ਬੱਚੇ ਮੀਂਹ ਦੇ ਨਾਲ ਨਾ ਗਿੱਲੇ ਜਿਹੇ ਹੋ ਗਏ ਆ, ਕੱਟੀ ਆ
ਆ ਵੀ ਸੱਜਣੋਂ ਕੋਈ ਹਫਤਾ ਖੰਡ ਗਿੱਲੇ ਹੋ ਗਿਆ ਹੋਊਗਾ। ਕੱਟੀ ਸੋਹਣੀ ਆ। ਇਹਦੇ ਕੋਲ ਬਾਈ ਦੁੱਧ ਕਿੰਨਾ ਪੱਕਾ ਹੋਊ?
ਭਾਈ। ਇਹਦੇ ਥੱਲੇ ਪੰਦਰਾਂ ਲੀਟਰ ਦੁੱਧ ਤਿਆਰ ਹੋਊਗਾ ਨੈਟ ਵਾਲਾ, ਭਾਵੇਂ ਆਪਣੇ ਘਰੇ ਵੀਰ ਕੋਈ ਦੋ ਡੰਗ ਚੋਵੇ, ਭਾਵੇਂ ਤਿੰਨ ਡੰਗ ਚੋਵੇ।
ਪੰਦਰਾਂ ਕਿਲੋ। ਵਾਹ ਵਾਹ। ਹੂੰ। ਰੇਟ ਸੱਜਣੋਂ ਜਾਇਜ਼ ਆ, ਜਿਹੜੇ ਹਿਸਾਬ ਨਾਲ ਮਈਆਂ ਉਹ ਹਿਸਾਬ ਨਾਲ ਜਾਇਜ਼ ਆ। ਬਾਕੀ ਤੁਸੀਂ ਆਪਣੀ ਪਰਖ ਆਪ ਕਰਨੀ ਆ, ਸਾਰੇ ਸੂਝਵਾਨ ਆ। ਮਈਆਂ ਵੱਡੀਆਂ, ਮਾਲਵੇ ਬਿਲਟ ਦੀਆਂ ਮਈਆਂ, ਪਹਿਲਣਾ ਦੂਜਣਾ ਹੀ ਆ ਖਾਸ ਕਰਕੇ ਹਨਾ।
ਹਾਂਜੀ,
ਸਿੰਗ ਸੁੰਗ ਦੀ ਬਣਤਰ, ਬੋਡੀ ਸਟਰਕਚਰ ਚੰਗਾ, ਢਾਂਚੇ ਦੀਆਂ ਸੱਜਣੋਂ, ਰਾਜੀ ਬਾਜੀ ਫੋਲਿਆ।
ਇਹ ਵੀ ਮਹੀਂ ਭਾਜੀ ਇਹ ਤਾਜੀ ਸੂਈ ਆ, ਮੈਲੇ ਤੋਂ ਬਾਹਰ ਨਹੀਂ, ਇਹ ਵੀ ਪੰਦਰਾਂ ਸੋਲਾਂ ਤੋਂ ਬਾਹਰ ਹੀ ਜਾਊਗੀ ਆਰਾਮ ਨਾਲ ਹੀ।
ਠੀਕ ਆ।
ਹਾਂਜੀ, ਇਹਦਾ ਮੁੱਲ ਵੀ ਭਾਜੀ ਸੇਮ ਹੀ ਆ ਜੀ।
ਇਹਦੀ ਕੀਮਤ ਬਾਈ ਜੀ ਕੀ ਕਰਦੇ? ਸੇਮ ਹੀ ਦੋ ਲੱਖ ਦੀ ਦੇਣੀ ਆ।
ਹਾਂਜੀ, ਮੁੱਲ ਤੇ ਇਹਦਾ ਵੀ ਭਾਜੀ ਦੋ ਵੀਹ ਕਰਦੇ ਆ, ਇਹ ਵੀ ਦੋ ਦਸ ਦੀ, ਪੂਰੇ ਦੋ ਦੀ ਦਵਾਂਗੇ ਝੋਟੀ ਇਹ ਵੀ।
ਹੂੰ। ਦੋ ਦੀ ਦੇਵਾਂਗੇ ਹਨਾ। ਤੇ ਆ ਤੀਸਰੇ ਨੰਬਰ ਤੇ ਆ ਗਈ ਸੂਈ ਇਹ ਵੀ ਹਨਾ,
ਹਾਂਜੀ, ਇਹ ਸੂਈ ਆ ਭਾਜੀ, ਪਰਸੋਂ ਦੀ ਸੂਈ ਆ।
ਇਹ ਵੀ ਜੈਡ ਬਲੈਕ ਆ ਗਈ।
ਇਹ ਬੌਲੇ ਦੇ ਵਿੱਚ, ਇਹਦੇ ਥੱਲੇ ਦਸ ਲੀਟਰ ਬੌਲੀ ਤਿਆਰ ਹੋਊਗੀ ਨੈਟ।
ਠੀਕ ਆ, ਦੂਜਾ ਸੂਆ ਹੀ ਆ ਗਈ।
ਹਾਂਜੀ,
ਠੀਕ ਆ। ਲਓ ਜੀ, ਕਿੰਗਰਿਆਂ ਵਾਲਾ ਸਿੰਗ ਸੱਜਣੋਂ ਇਹਦਾ ਲੱਗਾ। ਦੂਜਾ ਸੂਆ ਹੀ ਝੋਟੀ ਇਹ ਵੀ ਚੰਗੀ, ਥੱਲਿਓਂ ਨੋਕ ਵਾਲਾ ਥਣ ਲੇਵਾ। ਦਸ ਕਿਲੋ ਬੌਲੇ ਤੋਂ ਸਟਾਰਟਿੰਗ ਕੀਤੀ ਤੇ ਸੂਈ ਕਿੰਨੇ ਦਿਨਾਂ ਦੀ ਹੋ ਗਈ?
ਇਹਨੂੰ ਅੱਜ ਤੀਜਾ ਦਿਨ ਆ ਭਾਜੀ, ਬੌਲੇ 'ਚ ਸਟਾਰਟਿੰਗ ਹੀ ਆ।
ਠੀਕ ਹੈ,
ਬੱਚਾ ਨਾੜੂ ਨਾਲ ਹੈ ਜੀ, ਬਿਲਕੁਲ ਨਾੜੂ ਨਾਲ, ਗਿੱਲੇ ਨਾੜੂ ਨਾਲ।
ਠੀਕ ਆ। ਇਹ ਪਰਸੋਂ ਦੀ ਸੂਈ ਆ। ਕੱਟਾ ਇਹਦੀ ਕੱਟੀ ਆ ਗਈ ਹਨਾ।
ਕੱਟੀ ਕੱਟੀ ਆ, ਬਿਲਕੁਲ ਗਿੱਲਾ ਨਾੜੂ ਜੋ ਜੀ।
ਠੀਕ ਆ, ਚਲੋ ਬੰਦ ਹੋ। ਲਓ ਜੀ, ਆਹ ਕੱਟੀ ਨਾੜੂ ਵਾਲੀ ਸੱਜਣੋ। ਬਾਈ ਜੀ ਇਹਦੀ ਕੀਮਤ
ਮੁੱਲ ਕਰਾਉਣ ਨੂੰ ਭਾਜੀ ਇਹਦਾ ਵੀ ਲੋਕਾਂ ਨੂੰ ਭਾਵੇਂ ਸੱਠ ਕਰ ਲੈਣ, ਪੈਂਹਠ ਕਰ ਲੈਣ, ਇਹਦਾ ਇੱਕ ਪਚਵੰਜਾ
ਡੇਢ ਦੀ ਦੇ ਦੇਈਏ?
ਦੇ ਦਾਂਗੇ ਭਾਜੀ, ਤੁਹਾਡਾ ਮਾਣ ਕਰਾਂਗੇ।
ਹਾਂ ਹਾਂ ਠੀਕ ਹੈ, ਡੇਢ ਲੱਖ ਦੀ ਸੱਜਣੋ ਇਹ ਹੋ ਜੂਗੀ। ਘਰ ਆ ਜਾਣਾ ਸਮਾਨ ਪਿਆਰ ਹੋ ਜੂ।
ਬਾਕੀ ਇਹ ਵੀ ਮਹੀਂ ਪੰਦਰਾਂ ਕਿਲੋ ਦੁੱਧ ਚਵਾਊਗੀ, ਇਸ ਟਾਈਮ ਬੌਲੀ ਦਸ ਲੀਟਰ ਕਰਕੇ ਚਵਾਵਾਂਗੇ।
ਹਾਂ ਓਕੇ।
ਹਾਂਜੀ
ਚੌਥੇ ਨੰਬਰ ਤੇ ਸੂਈ ਸਵਾਈ ਹਨਾ।
ਹਾਂਜੀ, ਇਹ ਵੀ ਝੋਟੀ ਸੂਈ ਜੋ, ਇਹ ਝੋਟੀ ਦੂਜਾ ਸੂਆ ਸੂਈ ਜੋ, ਬਿਲਕੁਲ ਕੋਕੀਆਂ ਹੀ ਜੜੀਆਂ ਨਿੱਕਾ ਸਿੰਘਾ।
ਠੀਕ ਆ, ਬਿਲਕੁਲ ਕੋਕਾ ਜੜਿਆ ਹਨਾ, ਬਿਲਕੁਲ।
ਹਾਂਜੀ
ਵਾਹ ਵਾਹ, ਸਿੰਗ ਦੀ ਕੁਆਲਿਟੀ ਸੱਜਣੋ ਬਹੁਤ ਸੋਹਣੀ, ਨਿੱਕੀ ਸਿੰਗੀ ਹੈ, ਗੋਲ ਹਨਾ। ਕਿੰਨੇ ਦੁੱਧ ਤੋਂ ਬਾਈ ਸਟਾਰਟਿੰਗ ਕੀਤੀ?
ਭਾਈ, ਇਸ ਟਾਈਮ ਬਾਰਾਂ ਲੀਟਰ ਕੱਟੀ ਥੱਲੇ ਦੁੱਧ ਹੋਊਗਾ ਤਿਆਰ।
ਬਾਰਾਂ ਕਿਲੋ। ਮੂੰਹ ਤੋਂ ਚਾਰ ਦੰਦ, ਛੇ ਦੰਦ ਹੋ ਗਈ, ਛੇ ਦੰਦ ਹੋ ਗਈ।
ਹਾਂਜੀ, ਛਿੱਗੀ ਆ ਜੀ, ਛੇ ਦੰਦ ਹੋ ਗਈ ਜੀ। ਬਾਕੀ ਸਿੰਗੀ ਵਿਖਾਓ ਇੱਧਰ।
ਵਾਹ ਵਾਹ, ਕਮਾਲ ਹੀ ਹਨਾ। ਕੱਦ ਬੁੱਤ ਚੰਗੇ ਵੱਡੇ ਆ।
ਵਾਹ, ਤੋਰਾ ਤਾਰਾ ਵੀ ਬੜਾ ਸੋਹਣਾ ਹੈ ਝੋਟੀ ਦਾ ਸੱਜਣੋ। ਸੂਆ ਪਹਿਲਾ ਤੇ ਬਾਈ ਦੂਜਾ ਹੋਊਗੀ?
ਦੂਜਾ ਦੂਜਾ ਭਾਜੀ ਗਾਰੰਟੀ।
ਦੂਜਾ ਸੂਆ ਹੀ ਹੋਊਗੀ।
ਹਾਂਜੀ।
ਤੇ ਰੇਟ?
ਰੇਟ ਭਾਜੀ ਇਹਦਾ ਵੀ ਮੁੱਲ ਭਾਵੇਂ ਡੇਢ ਕਰਾ ਲਓ, ਇੱਕ ਪਚਵੰਜਾ ਕਰਾ ਲਓ, ਇੱਕ ਪੰਤਾਲੀ ਦੀ ਝੋਟੀ ਦੇਣੀ ਆ।
ਅੱਛਾ ਜੀ, ਪਿਆਰ ਮੁਹੱਬਤ ਹੋ ਜੂ।
ਹਾਂਜੀ, ਹੋ ਜਾਊਗਾ ਜੀ।
ਚਾਲੀ ਦੀ,
ਥੋੜਾ ਬੜਾ ਮਾਨਤਾਨ ਕਰ ਦਾਂਗੇ, ਬਾਕੀ ਮੈਂ ਜਾਇਜ਼ ਹੀ ਮੰਗਿਆ, ਭਾਵੇਂ ਝੋਟੀ ਜਿੰਨੇ ਦੀ ਮਰਜ਼ੀ ਵੇਚ ਦਈਏ, ਦੇ ਦਾਂਗੇ।
ਚਾਲੀ ਦੀ ਨਾ ਕਰ ਦਈਏ, ਚਾਲੀ ਦੀ ਜਾਣ ਦੇ ਯਾਰ। ਅੱਗੇ ਆ ਗਈ ਪੰਜਵੇਂ ਨੰਬਰ ਤੇ ਨੀਲੀ, ਹਨਾ?
ਹਾਂਜੀ, ਇਹ ਸੂਈ ਹੈ ਭਾਜੀ, ਬੱਚਾ ਇਹਦੇ ਮਗਰ ਉਹ ਬੱਜੀ ਆ, ਮਗਰ ਪਾਸੇ ਕੱਟੀ ਆ ਇਹਦੀ।
ਸੂਈ ਸਵਾਈ ਹੈ ਨਾ, ਬੱਚਾ ਕੱਟੀ ਆ ਗਈ। ਲਓ
ਹਾਂਜੀ, ਤਾਜੀ ਸੂਈ ਆ, ਇਹਨੂੰ ਅੱਜ ਸੂਈ ਨੂੰ ਚਾਰ ਪੰਜ ਦਿਨ ਹੋ ਗਏ ਆ ਜੀ।
ਲਓ ਸੱਜਣੋ, ਉਹ ਕੱਟੀ ਸਾਹਮਣੇ ਗੋਠੇ 'ਚ ਵੇਖ ਰਹੇ ਜੀ, ਇਹ ਕੱਟੀ ਜਾਂਦੀ ਆ।
ਬਾਕੀ ਮੈਂ ਫੁੱਲ ਡੇਅਰੀ ਵਾਲੀ ਆ, ਮੈਂ ਦੁੱਧ ਪੰਦਰਾਂ ਸੋਲਾਂ ਕਿਲੋ ਚਵਾਉਣ ਵਾਲੀ ਆ।
ਵੱਡੀ ਮੈਂ ਵਜਨ ਫੋਲਿਆ ਹਨਾ, ਕਿਆ ਬਾਤ।
ਹਾਂਜੀ
ਲਓ ਜੀ, ਟੇਢੀ ਧਾਰੀ ਵਾਲੀ ਕੱਟ ਵਾਲੀ ਆ ਗਈ ਨਾ, ਬਿਲਕੁਲ ਨੀਲੀ ਰਾਵੀ।
ਹਾਂਜੀ, ਚੱਡ ਚੁੱਡ ਬਹੁਤ ਜ਼ਿਆਦਾ ਮਾਰਦੀ ਮੈਂ
ਲਓ ਕਿਆ ਬਾਤ ਹੈ। ਹੁਣ ਕਿੰਨਾ ਮੌਕੇ ਦੇ ਦੁੱਧ ਕਿੰਨਾ ਬਾਈ?
ਭਾਈ, ਅੱਜ ਕੱਲ੍ਹ ਦਸ ਲੀਟਰ ਮੰਨ ਕੇ ਚਲੋ ਬੋਲੇ ਚੋਂ ਨਿਕਲਣ ਡਈ ਆ, ਤਾਜੀ ਸੂਈ ਬਿਲਕੁਲ ਨਾੜੂ ਤੇ ਆਏ।
ਦਸ ਕਿਲੋ ਬੌਲੇ ਤੋਂ ਸਟਾਰਟਿੰਗ ਕੀਤੀ ਹੈ ਹਨਾ।
ਹਾਂਜੀ,
ਤੇ ਬਾਈ ਇਹਦੀ ਕੀਮਤ?
ਕੀਮਤ ਭਾਈ ਮੁੱਲ ਕਰਾਉਣ ਨੂੰ ਭਾਵੇਂ ਇੱਕ ਪੈਂਤੀ ਕਰਾਈ ਜਾਓ, ਚਾਲੀ ਕਰਾਈ ਜਾਓ, ਇੱਕ ਪੰਜੀ ਦੀ ਦੇਣੀ ਆ।
ਅੱਛਾ,
ਹਾਂਜੀ, ਬਾਕੀ ਦੁੱਧ ਪੰਦਰਾਂ ਸੋਲਾਂ ਕਿਲੋ ਚਵਾਊਗੀ ਨਹੀਂ ਇਹ ਵੀ।
ਇਹ ਚੋਂ ਪਿਆਰ ਮੁਹੱਬਤ ਹੋ ਜੂ, ਇੱਕ ਪੰਜੀ ਚੋਂ ਵੀਹ ਦੀ ਦੇ ਦਈਏ।
ਕਰ ਦਾਂਗੇ, ਕੋਈ ਨਹੀਂ ਮਾਨਤਾ ਦੇ ਦਾਂਗੇ ਸ਼ਾਹ ਜੀ, ਤੁਹਾਡਾ ਮਾਣ ਆ।
ਠੀਕ ਆ, ਤੇ ਇੱਕ ਵੀਹ ਦੀ ਸੱਜਣੋ। ਬਾਕੀ ਛੇਵੇਂ ਨੰਬਰ ਤੇ ਆ ਗਈ ਵੈੜ ਇੱਕ ਹਨਾ, ਗੱਭਣ ਆ, ਇਹ ਵੀ ਸੂਈ ਹੋਈ ਵੈੜ ਆ।
ਹਾਂਜੀ, ਨਹੀਂ ਸੂਈ ਆ ਜੀ। ਅੱਜ ਝੜੀ ਝੁੜੀ ਦਾ ਕਰਕੇ ਨਾ ਵੀਡੀਓ ਥੋੜੀ ਜਿਹੀ ਆਪਣੀ ਕਾਲੀ ਬਣੂਗੀ, ਕਿਉਂਕਿ ਮੌਸਮ ਥੋੜਾ ਜਿਹਾ ਖਰਾਬ ਹੋਇਆ।
ਹਾਂ, ਵੱਡੀ ਵੈੜ ਹਨਾ। ਕਿੰਨਾ ਮੌਕੇ ਦਾ ਦੁੱਧ ਹੋਊਗਾ?
ਹਾਂਜੀ ਭਾਈ, ਇਹ ਦੁੱਧ ਇਹਦੇ ਥੱਲੇ ਵੀਹ ਲੀਟਰ ਵੀ ਬਾਈ ਲੀਟਰ ਵੀ ਹੈਗਾ, ਬਾਕੀ ਆਪਾਂ ਅਠਾਰਾਂ ਲੀਟਰ ਦੀ ਪੱਕੀ ਗਾਰੰਟੀ ਦਵਾਂਗੇ।
ਤੇ ਬੱਚਾ ਅੱਗੇ ਬੱਚਾ ਬੱਚਾ ਆ ਗਿਆ,
ਬੱਚਾ ਜੋ। ਹਾਂਜੀ, ਸੂਈ ਆਪਣੇ ਘਰੇ ਸੂਈ ਆ ਜੀ।
ਘਰੇ ਸੂਈ ਆ।
ਹਾਂਜੀ, ਬਾਕੀ ਝੜੀ ਝੁੜੀ ਦਾ ਕਰਕੇ ਪੱਠਿਆਂ ਪੁੱਠਿਆਂ ਦੀ ਛੋੜ ਆ, ਦੁੱਧ ਵੀਹ ਬਾਈ ਲੀਟਰ ਹੀ ਆ।
ਠੀਕ
ਬਾਕੀ ਆਪਾਂ ਵੀਡੀਓ ਦੇ ਵਿੱਚ ਗਾਰੰਟੀ ਨਾਲ ਅਠਾਰਾਂ ਲੀਟਰ ਦੁੱਧ ਚਵਾ ਕੇ ਦਵਾਂਗੇ ਕੰਡੇ ਵਾਲਾ।
ਠੀਕ ਆ, ਓਕੇ ਜੀ।
ਹਾਂਜੀ,
ਲਓ ਜੀ, ਕਰੋ ਚੈੱਕ ਸੱਜਣੋ, ਬਹੁਤ ਸੋਹਣਾ ਥਣ ਲੇਵਾ ਵੈੜ ਦਾ। ਤੇ ਰੇਟ ਬਾਈ ਕੀ ਰਹਿ ਗਿਆ ਵੈੜ ਦਾ?
ਰੇਟ ਭਾਈ ਮੁੱਲ ਕਰਾਉਣ ਨੂੰ ਇਹਦਾ ਭਾਵੇਂ ਅੱਸੀ ਕਰਾਈ ਜਾਓ, ਪਚਾਸੀ ਕਰਾਈ ਜਾਓ, ਪਝੱਤਰ ਹਜ਼ਾਰ ਦੀ ਹਾਂ ਨਾ ਦੇਣੀ ਆ।
ਪਿਆਰ ਮੁਹੱਬਤ
ਫੁੱਲ ਹੀ ਮਾਨਤਾਨ ਕਰਕੇ, ਸਾਰੀਆਂ ਛੋਟਾਂ ਕਰਕੇ ਪਝੱਤਰ ਹਜ਼ਾਰ ਦੀ ਦੇਣੀ ਆ।
ਇਹ ਚ ਹੋਰ ਨਹੀਂ ਹੋਣਾ,
ਨਹੀਂ ਹੋਣਾ ਇਹਦਾ ਫੁੱਲ ਮਾਨਤਾਨ ਕਰਕੇ ਸਾਰੀਆਂ ਗੱਲਾਂ ਛੱਡ ਕੇ
ਬਹੱਤਰ ਦੀ।
ਚੁਹੱਤਰ ਦੀ ਦੇ ਦਾਂਗੇ।
ਓਕੇ ਸੱਜਣੋ, ਵੈੜ ਵੀ ਚੰਗੀ ਆ, ਕਟੀਆਂ ਵੀ ਝੋਟੀਆਂ ਵੀ ਚੰਗੀਆਂ, ਆਪਣੀ ਖਰੀਦਦਾਰੀ ਕਰਿਓ ਪਿੰਡ ਲੋਹੁਕਾ ਪਹੁੰਚ ਕੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ।